ਹਾਂਜੀ, ਕੀ ਹਾਲ ਚਾਲ ਨੇ ਦੋਸਤੋ? ਸਵਾਗਤ ਹੈ ਜੀ ਤੁਹਾਡਾ ਆਪਣੇ Gill Punjabi Pind YouTube channel ਤੇ। ਅੱਜ ਤੁਹਾਡੇ ਵਾਸਤੇ ਦੋ ਟਰੈਕਟਰ ਲੈ ਕੇ ਆਏ, Mahindra ਤੇ Arjun. ਪਹਿਲਾਂ ਗੱਲ ਕਰਦੇ ਹਾਂ ਆਪਾਂ Arjun 605, 2010 ਮਾਡਲ, 3 speed tractor ਆ। ਟਾਇਰਾਂ ਦੀ ਗੱਲ ਕਰੀਏ, 75 ਪੈਸੇ ਚਾਰੇ ਟਾਇਰ ਨੇ, ਪ੍ਰੈਸ਼ਰ ਸਟੀਅਰਿੰਗ, ਤੇਲ ਬ੍ਰੇਕਾਂ, ਰਿਵਰਸ PTO ਦੇ ਵਿੱਚ ਆ ਜਾਂਦਾ। ਪੰਜਾਬ ਨੰਬਰ ਟਰੈਕਟਰ ਆ ਤੇ ਦੀਪਗੜ੍ਹ ਬਾਈ ਦਾ ਪਿੰਡ ਆ ਤੇ ਜ਼ਿਲ੍ਹਾ ਪੈਂਦਾ ਬਰਨਾਲਾ। ਰੇਟ ਬਾਈ ਨੇ ਮੰਗਿਆ 3,30,000 ਰੁਪਈਆ। ਇਹਦੇ ਵਿੱਚੋਂ ਰੇਟ ਦਾ ਤੁਹਾਡੇ ਨਾਲ ਮੌਕੇ ਤੇ ਪੂਰਾ ਮਾਨਤਾਨ ਹੋ ਜੂ। ਇੰਜਨ ਗੇਅਰ ਦੀ ਬਾਈ ਵੱਲੋਂ ਫੁੱਲ ਗਾਰੰਟੀ ਆ, ਬਾਕੀ ਪੇਪਰਾਂ ਕਾਗਜ਼ਾਂ ਦੀ ਵੀ ਪੂਰੀ ਫੁੱਲ ਜ਼ਿੰਮੇਵਾਰੀ ਹੋਊਗੀ। ਜੇ ਕਿਸੇ ਵੀ ਵੀਰ ਨੇ Arjun ਟਰੈਕਟਰ ਖਰੀਦਣਾ ਤਾਂ ਇੱਕ ਵਾਰ ਬਾਈ ਨਾਲ ਜ਼ਰੂਰ ਸੰਪਰਕ ਕਰਿਓ ਜੀ। ਬਾਕੀ ਜੇ ਕੋਈ ਤੁਸੀਂ ਟਰੈਕਟਰ ਵਿੱਚ ਕਟਾਉਣਾ ਚਾਹੁੰਦੇ ਆ ਤਾਂ ਉਹ ਵੀ ਬਾਈ ਵਿੱਚ ਟਰੈਕਟਰ ਕੱਟ ਲੈਣਗੇ ਤੇ ਰੇਟ ਦਾ ਮੌਕੇ ਤੇ ਮਾਨਤਾਨ ਹੋ ਜਾਊਗਾ। ਅਗਲੇ ਟਰੈਕਟਰ ਦੀ ਗੱਲ ਕਰਦੇ ਆਪਾਂ, 265, 1999 ਮਾਡਲ ਆ ਤੇ ਬਹੁਤ ਸੋਹਣਾ ਸਾਫ ਸੁਥਰਾ ਟਰੈਕਟਰ ਪਿਆ। ਏਰੀਆ ਹੈਗਾ ਬਾਈ ਦਾ ਮੋਗਾ। 1,45,000 ਰੁਪਈਆ ਰੇਟ ਮੰਗਿਆ, ਮੌਕੇ ਤੇ ਪੂਰਾ ਮਾਨਤਾਨ ਹੋ ਜਾਊਗਾ। ਦੋਨੇ ਵੀਰਾਂ ਦੇ ਅੱਡੋ ਅੱਡੀ ਨੰਬਰ ਉੱਪਰ। ਇਹ ਬਾਈਆਂ ਦਾ Mahindra ਵਾਲਿਆਂ ਦਾ ਹੈਗਾ 97813 17400 ਨੰਬਰ। Arjun ਵਾਲੇ ਬਾਈ ਦਾ ਨੰਬਰ ਉਹਨਾਂ ਦੀ ਫੋਟੋ ਤੇ Arjun ਤੇ ਲੱਗਿਆ ਹੋਇਆ ਸੀ। ਦੋਨਾਂ ਵੀਰਾਂ ਦਾ ਨੰਬਰ ਅੱਡੋ ਅੱਡੀ ਆ। ਜੇ ਕਿਸੇ ਵੀ ਵੀਰ ਨੇ ਇਹਨਾਂ 'ਚੋਂ ਕੋਈ ਟਰੈਕਟਰ ਖਰੀਦਣਾ ਤਾਂ ਬਾਈਆਂ ਨਾਲ ਸੰਪਰਕ ਕਰ ਸਕਦੇ ਹੋ। ਮਗਰਲੇ ਟਾਇਰ Mahindra ਦੇ JK ਦੇ ਬਿਲਕੁਲ ਜਮਾਂ ਨਵੇਂ ਨੇ ਜੀ। ਇੰਜਨ ਗੇਅਰ ਦੀ ਬਾਈ ਵੱਲੋਂ ਫੁੱਲ ਗਾਰੰਟੀ ਆ। ਪੰਜਾਬ ਨੰਬਰ ਟਰੈਕਟਰ ਆ ਤੇ ਮੌਕੇ ਤੇ ਰੇਟ ਦਾ ਤੁਹਾਨੂੰ ਦੱਸਿਆ ਪੂਰਾ ਮਾਨਤਾਨ ਹੋ ਜਾਊਗਾ। ਬਾਕੀ ਕੋਈ ਵੀ ਤੁਸੀਂ ਮਸ਼ੀਨਰੀ ਖਰੀਦਣੀ ਹੁੰਦੀ ਬਾਈ ਜੀ, ਆਪਦੀ ਪੂਰੀ ਤਸੱਲੀ ਕਰਕੇ ਟਰੈਕਟਰ ਕੋਈ ਵੀ ਖਰੀਦਣਾ ਹੁੰਦਾ ਖਰੀਦਿਆ ਕਰੋ, ਠੀਕ ਹੈ ਜੀ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ। ਜੇ ਕਿਸੇ ਵੀ ਵੀਰ ਨੇ ਆਪਾਂ ਤੋਂ ਬਿਲਕੁਲ ਫ੍ਰੀ ਵਿੱਚ ਐਡ ਕਰਾਉਣੀ ਹੁੰਦੀ ਆ ਤਾਂ ਆਪਣਾ ਨੰਬਰ ਹੈਗਾ 77550 80206। ਜਿਹੜਾ ਇਹ ਟਰੈਕਟਰ ਹੈ ਜੀ, ਇਹ ਪੂਰਾ ਓਰੀਜਨਲ ਆ ਤੇ ਇੰਜਨ ਗੇਅਰ ਦੀ ਬਾਈ ਵੱਲੋਂ ਫੁੱਲ ਗਾਰੰਟੀ ਆ। ਬੈਟਰੀ ਬੂਟਰੀ ਜਮਾਂ ਨਵੀਂ ਆ। ਸਮਾਨ ਤੁਹਾਨੂੰ ਦੋਨਾਂ ਟਰੈਕਟਰਾਂ ਦੇ ਨਾਲ ਮਿਲੂਗਾ, ਡੰਡਾ ਫੱਟੀ ਫੁੱਟੀ ਸਾਰਾ ਕੁਝ ਨਾਲ ਮਿਲੂਗਾ। ਰੇਟ ਦਾ ਜਿਹੜਾ ਬਾਈ ਡਿਮਾਂਡ ਕਰਦੇ ਹੁੰਦੇ ਆ, ਮੌਕੇ ਤੇ ਬਾਈ ਜੀ ਮਾਨਤਾਨ ਹੋ ਜਾਂਦਾ। ਜੇ ਕਿਸੇ ਵੀਰ ਨੇ ਦੂਰੋਂ ਆਉਣਾ ਹੁੰਦਾ ਤਾਂ ਫੋਨ ਤੇ ਗੱਲਬਾਤ ਕਰਕੇ ਰੇਟ ਜਮਾਂ ਨੇੜੇ ਕਰਕੇ ਤੇ ਫਿਰ ਤੁਸੀਂ ਤੁਰ ਸਕਦੇ ਹੋ। ਬਾਕੀ ਕੋਈ ਟੁੱਟ ਭੱਜ ਹੁੰਦੀ ਟਰੈਕਟਰ ਦੀ, ਉਹ ਤੁਹਾਡੀ ਜ਼ਿੰਮੇਵਾਰੀ ਹੋਊ ਬਾਈ। ਪੂਰਾ ਚੈੱਕ ਕਰਕੇ ਆਪਦੀ ਤਸੱਲੀ ਕਰਕੇ ਚੀਜ਼ ਖਰੀਦਿਆ ਕਰੋ, ਬਾਅਦ ਵਿੱਚ ਕਿਸੇ ਨੂੰ ਕਿਸੇ ਨੂੰ ਲਾਂਭਾ।